ਕੀਰਤਨ ਵੀ ਕਰਦਾ ਵਾਂ। ਉਸ ਤੋਂ ਬਾਅਦ ਵੀਰ ਜੀ ਮੇਰੇ ਕੋਲ ਆਟੋ ਆ ਤੇ ਸਵੇਰ ਦੇ ਟਾਈਮ ਥੋੜਾ ਜਿਹਾ ਆਟੋ ਵੀ ਚਲਾਈਦਾ। ਉਸ ਤੋਂ ਬਾਅਦ ਘਰੇ ਸਮਾਨ, ਦੁੱਧ ਦੀ ਮਿਲਕ ਬਾਦਾਮ ਦੀ ਬੋਤਲ ਘਰੇ ਤਿਆਰ ਕਰਕੇ ਤੇ ਸ਼ਾਮ ਦੁਪਹਿਰੇ ਵੇਲੇ ਤਿੰਨ ਵਜੇ ਇੱਥੇ ਆ ਜਾਈਦਾ ਜੀ। ਮਿਲ ਜੇ ਸਾਨੂੰ, ਅਸੀਂ ਉੱਥੇ ਚਲੇ ਜਾਈਦਾ ਕੀਰਤਨ ਕਰਨ ਵਾਸਤੇ। ਤੇ ਬਾਕੀ ਇਹ ਟਾਈਮ ਤੇ ਆਪਣੀ ਜਿਹੜੀ ਉਹ ਘਰ ਦੀ ਕਿਰਤ ਆ।
ਰਿਸ਼ਤੇਦਾਰ ਗੱਲ ਨਹੀਂ ਕਰਦੇ ਕਿ ਕੀਰਤਨ ਕਰਦਾ ਕਰਦਾ ਕਿਹੜੇ ਰਾਹ ਪੈ ਗਏ?
ਗਏ ਤੇ ਬਾਕੀ ਆ ਕਿ ਕੰਮ ਆ ਸਾਡਾ, ਆਪ ਸਾਡੀ ਰੋਜੀ ਰੋਟੀ ਇਹ ਕਿਰਤ ਆ। ਕਿਸੇ ਕਿਰਤ ਦੇ ਵਿੱਚ ਕਿਸੇ ਨੂੰ ਕੋਈ ਸੰਗ ਸ਼ਰਮ ਨਹੀਂ ਹੋਣੀ ਚਾਹੀਦੀ। ਲੁਧਿਆਣੇ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ ਰਿਹਾ ਵਾਂ। ਦਸ ਪਾਤਸ਼ਾਹ ਉਸ ਪਰਮੇਸ਼ਰ ਦਾ ਓਟ ਆਸਰਾ ਲੈ ਕੇ ਬੈਠੇ ਆ। ਉਹਨਾਂ ਨੇ ਸ- ਮਤਲਬ ਗੁਰੂ ਰਾਮਦਾਸ ਪਾਤਸ਼ਾਹ ਨੇ ਕਿਰਪਾ ਕਰਨੀ ਹੈ ਤੇ ਉਹ ਕਿਰਪਾ ਕਰਨ ਡਏ ਤੇ ਉਹਨਾਂ ਦੀ ਕਿਰਪਾ ਸਦਕਾ ਹੀ ਅੱਜ ਅਸੀਂ ਇਹ ਕਾਟ ਲਾਈ ਆ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ, ਤਾਂ ਮੈਂ ਹਾਂ ਅਕਸ਼ੇ ਸੁਨਕ। ਅੱਜ ਅਸੀਂ ਤੁਹਾਨੂੰ ਇੱਕ ਐਸੇ ਗੁਰਸਿੱਖ ਵੀਰ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਵੱਲੋਂ ਕਿ ਆਪਣੀ ਕਿਰਤ ਕਰਕੇ ਘਰ ਚਲਾਉਣਾ ਵੀ ਜਿਹੜਾ ਔਖਾ ਹੋਇਆ। ਪਰ ਜੇਕਰ ਉਹਨਾਂ ਦੀ ਗੱਲ ਕਰ ਲਈਏ ਤਾਂ ਗੱਲ ਕਰ ਰਹੇ ਹਾਂ ਅਸੀਂ ਹਰਪ੍ਰੀਤ ਸਿੰਘ ਹੋਣਾ ਦੀ। ਅ, ਹਾਲਾਂਕਿ ਇਸ ਵਕਤ ਇੱਥੇ ਦੁੱਧ ਜ਼ਰੂਰ ਵੇਚ ਰਹੇ ਨੇ ਬੋਟਲ ਦੇ ਵਿੱਚ, ਆਟੋ ਵੀ ਚਲਾਉਂਦੇ ਨੇ, ਪਰ ਕੀਰਤਨੀ ਸਿੰਘ ਵੀ ਨੇ, ਕੀਰਤਨ ਵੀ ਕਰਦੇ ਨੇ। ਤਾਂ ਅਸੀਂ ਜ਼ਰੂਰ ਗੱਲ ਵੀ ਕਰਾਂਗੇ। ਤਾਂ ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਹਰਪ੍ਰੀਤ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਦੱਸੋ ਕਿ ਅ, ਕੀਰਤਨ ਕਰਦੇ ਹੋ ਜਾਂ ਆਟੋ ਚਲਾਉਂਦੇ ਹੋ ਜਾਂ ਬੋਟਲ ਹੈ ਦੁੱਧ ਵੇਚਦੇ ਹੋ?
ਵੀਰ ਜੀ ਮੈਂ ਕੀਰਤਨ ਵੀ ਕਰਦਾ ਵਾਂ। ਉਸ ਤੋਂ ਬਾਅਦ ਵੀਰ ਜੀ ਮੇਰੇ ਕੋਲ ਆਟੋ ਆ ਤੇ ਸਵੇਰ ਦੇ ਟਾਈਮ ਥੋੜਾ ਜਿਹਾ ਆਟੋ ਵੀ ਚਲਾਈਦਾ। ਉਸ ਤੋਂ ਬਾਅਦ ਘਰੇ ਸਮਾਨ, ਦੁੱਧ ਦੀ ਮਿਲਕ ਬਾਦਾਮ ਦੀ ਬੋਤਲ ਘਰੇ ਤਿਆਰ ਕਰਕੇ ਤੇ ਸ਼ਾਮ ਦੁਪਹਿਰੇ ਵੇਲੇ ਤਿੰਨ ਵਜੇ ਇੱਥੇ ਆ ਜਾਈਦਾ ਜੀ ਆਪਣੇ ਕਿਰਤ ਕਰਨ ਵਾਸਤੇ। ਕਿ ਨਾਲ ਚੱਲ ਸੋਚਿਆ ਵੀ ਕੋਈ ਆਪਣਾ ਵੱਖਰਾ ਵੀ ਕੋਈ ਆਪਣੀ ਕਿਰਤ ਕਰਨ ਦੀ ਵਿਚਾਰੀਏ ਤੇ ਉਸ ਕਰਕੇ ਇੱਥੇ ਮਤਲਬ ਅਸੀਂ ਕਾਟ ਲਾਈ, ਆਟੋ ਦੇ ਉੱਤੇ ਹੀ ਛੋਟਾ ਜਿਹਾ ਸੈਟਅਪ ਲਾਇਆ ਤੇ ਸੋ ਕੰਮ ਕਰਨ ਡਏ ਆ ਵੀਰ ਜੀ ਆਪਣਾ। ਹਾਂਜੀ
ਪਰ ਅ, ਲੱਗਦਾ ਨਹੀਂ ਕਿ ਅ, ਕਿਸੇ ਇੱਕ ਬੰਨੇ ਕੰਮ ਕਰਨਾ ਚਾਹੀਦਾ, ਮਤਲਬ ਕੀਰਤਨ ਵੀ ਕਰਦੇ ਹੋ ਨਾਲ?
ਹਾਂਜੀ, ਕੀਰਤਨ ਵੀ ਕਰਦਾ ਵੀਰ ਜੀ।
ਕੀਰਤਨ ਕਿਸੇ ਅ, ਸ- ਅ, ਸੰਸਥਾ ਨਾਲ ਜੁੜੇ ਹੋ ਜਾਂ ਕਿੱਦਾਂ, ਮਤਲਬ ਕਿ?
ਸੰਸਥਾ ਨਹੀਂ ਵੀਰ ਜੀ, ਅਸੀਂ ਮਤਲਬ ਆਜ਼ਾਦ ਦੀ ਸੇਵਾ ਜਿੱਥੇ ਮਿਲ ਜੇ ਸਾਨੂੰ, ਅਸੀਂ ਉੱਥੇ ਚਲੇ ਜਾਈਦਾ ਕੀਰਤਨ ਕਰਨ ਵਾਸਤੇ। ਤੇ ਬਾਕੀ ਇਹ ਟਾਈਮ ਤੇ ਆਪਣੀ ਜਿਹੜੀ ਉਹ ਘਰ ਦੀ ਕਿਰਤ ਆ, ਉਹ ਜਿਹੜੀ ਕਰਨ ਡਏ ਆ ਉਹ ਕਰੀਦੀ ਆ ਜੀ। ਹਾਂਜੀ।
ਤੇ ਅੱਜ ਜਿੱਦਾਂ ਤੁਸੀਂ ਇੱਥੇ ਵੇਚਦੇ ਹੋ ਤਾਂ ਇਹ ਨਹੀਂ ਹੁੰਦਾ ਕਿ ਸ਼ਾਮ ਵੇਲੇ ਵੀ ਆਟੋ ਚਲਾਇਆ ਜਾਵੇ?
ਨਹੀਂ ਵੀਰ ਜੀ, ਅੱਜ ਸਮਾਂ ਬਸ ਇਸ ਤਰ੍ਹਾਂ ਹੀ ਆ ਕਿ ਕੁਝ ਆਪਣਾ ਵੱਖਰਾ ਕਰੀਏ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਇੱਕ ਕੰਮ ਦੇ ਨਾਲ ਗੁਜ਼ਾਰਾ ਨਹੀਂ ਹੈਗਾ। ਆਟੋ ਦੇ ਵਿੱਚ ਤੁਹਾਨੂੰ ਪਤਾ ਸ਼ਹਿਰ ਦੇ ਵਿੱਚ ਆਟੋ ਕਿੰਨਾ ਹੋ ਚੁੱਕਾ, ਸਵਾਰੀ ਮਿਲਦੀ ਨਹੀਂ ਨਹੀਂ ਤੇ ਇਹ ਆ ਕਿ ਗੁਜ਼ਾਰਾ ਕਰਨਾ ਥੋੜਾ ਔਖਾ ਹੋਇਆ, ਇਸ ਕਰਕੇ ਥੋੜੀ ਜਿਹੀ ਵੱਖਰੀ ਕਾਟ ਲਾਈ ਆ ਕਿ ਕੁਛ ਨਾ ਕੁਛ ਇੱਥੋਂ ਕੁਛ ਅਲੱਗ ਤੋਂ ਕਰੀਏ ਕਿ ਕੋਈ ਨਾ ਕੋਈ ਹੋਰ ਕਿਸੇ ਪਾਸੇ ਇਨਕਮ ਆਵੇ। ਤੇ ਇਸ ਕਰਕੇ ਇਹ ਕਾਟ ਲਾਈ ਆ ਜੀ। ਤਾਂ ਸੋਚਿਆ ਵੀ ਘਰ ਦਾ ਆਪ ਚੀਜ਼ ਤਿਆਰ ਕਰਕੇ ਗਰਮੀ ਦੇ ਦਿਨ ਨੇ ਕੋਈ ਠੰਡੀ ਚੀਜ਼ ਲੋਕਾਂ ਨੂੰ ਛਕਾਈ ਜਾਵੇ ਤੇ ਨਾਲ ਕਿਰਤ ਕੀਤੀ ਜਾਵੇ ਆਪਣੀ ਜੀ।
ਹਰਪ੍ਰੀਤ ਜੀ, ਅਕਸਰ ਜਦੋਂ ਤੁਸੀਂ ਇੱਦਾਂ ਕੰਮ ਕਰਦੇ ਹੋ ਤਾਂ ਕਦੀ ਕੋਈ ਮੁਹੱਲੇ ਵਾਲੇ ਜਾਂ ਰਿਸ਼ਤੇਦਾਰ ਗੱਲ ਨਹੀਂ ਕਰਦੇ ਕਿ ਕੀਰਤਨ ਕਰਦਾ ਕਰਦਾ ਕਿਹੜੇ ਰਾਹ ਪੈ ਗਏ?
ਨਹੀਂ ਵੀਰ ਜੀ, ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਬਾਕੀ ਆ ਕਿ ਕੰਮ ਆ ਸਾਡਾ, ਆਪ ਸਾਡੀ ਰੋਜ਼ੀ ਰੋਟੀ ਇਹ ਕਿਰਤ ਆ। ਕਿਸੇ ਕਿਰਤ ਦੇ ਵਿੱਚ ਕਿਸੇ ਨੂੰ ਕੋਈ ਸੰਗ ਸ਼ਰਮ ਨਹੀਂ ਹੋਣੀ ਚਾਹੀਦੀ ਤੇ ਨਾ ਹੀ ਅੱਜ ਤੱਕ ਸੰਗ ਸ਼ਰਮ ਕੀਤੀ ਆ ਤੇ ਟੌਰ ਨਾਲ ਕੰਮ ਕਰਨ ਦੇ ਜੀ, ਕਰਨ ਦੇ ਆ ਜੀ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ ਇਸ ਟੌਪਿਕ ਦੇ ਉੱਤੇ।
ਕੀਰਤਨ ਆਉਂਦਾ ਤਾਂ ਸ਼੍ਰੋਮਣੀ ਕਮੇਟੀ ਨਹੀਂ ਗਏ?
ਨਹੀਂ ਭਾਜੀ, ਸ਼੍ਰੋਮਣੀ ਕਮੇਟੀ ਦੇ ਵਿੱਚ ਨਹੀਂ ਹੈ, ਅੱਜ ਟਰਾਈ ਨਹੀਂ ਕੀਤਾ ਕਦੀ। ਤੇ ਬਸ ਇਸ ਤਰ੍ਹਾਂ ਹੀ ਪਹਿਲਾਂ ਮੈਂ ਗੁ ਲੁਧਿਆਣੇ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ ਰਿਹਾ ਵਾਂ ਤੇ ਉਸ ਤੋਂ ਬਾਅਦ ਫਿਰ ਉੱਥੇ ਨਾ ਸੈਟਿੰਗ amritsar ਦੇ ਵਿੱਚ, ਫਿਰ ਆਪਣਾ ਘਰ ਪਰਿਵਾਰ ਸੀਗਾ ਤੇ ਸੋਚਿਆ ਵੀ ਕੁਛ ਇੱਥੇ ਰਹਿ ਕੇ ਕੋਈ ਨਾ ਕੋਈ ਕਰੀਏ। ਤੇ ਪਰ ਬਾਕੀ ਇਹ ਕਿ ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਆਟੋ ਦਾ ਆਟੋ ਖਰੀਦਿਆ ਤੇ ਨਾਲ ਆਟੋ ਦਾ ਕੰਮ ਕਰਦੇ ਨਾਲ ਸਾਡਾ ਕੀਰਤਨ ਦਾ ਤੇ ਚੱਲਦਾ ਚੱਲਦਾ ਸੀ, ਪਰ ਆਟੋ ਦੇ ਵਿੱਚ ਵੀ ਥੋੜ੍ਹਾ ਜਿਹਾ ਆਟੋ ਬਹੁਤ ਜ਼ਿਆਦਾ ਹੋਣ ਦੇ ਕਾਰਨ ਵੀ ਸਵਾਰੀ ਜਿਹੜੀ ਆ ਉਹ ਨਹੀਂ ਮਿਲ ਪਾ ਪਾ ਰਹੀ ਸੀ ਤੇ ਸੋਚਿਆ ਕਿ ਵੱਖਰਾ ਕੋਈ ਨਾ ਕੋਈ ਸੈਟਅਪ ਲਾਈਏ, ਨਾਲ ਕੋਈ ਨਾ ਕੋਈ ਕਿਸੇ ਨਾ ਕਿਸੇ ਕੋਈ ਹੋਰ ਇਨਕਮ ਆਵੇ ਕਿ ਘਰ ਦਾ ਜਿਹੜਾ ਗੁਜ਼ਾਰਾ ਹੋ ਸਕੇ ਆਪਣਾ। ਹਾਂਜੀ।
ਤਾਂ ਕਿੰਨਾ ਕੁ ਔਖਾ ਹੋ ਰਿਹਾ ਘਰ ਦਾ ਗੁਜ਼ਾਰਾ ਕਰਨਾ? ਤੇ ਇੱਕ ਦਿਨ ਦੇ ਵਿੱਚ ਕਿੰਨੇ ਕੁ ਗਾਹਕ ਆ ਜਾਂਦੇ ਨੇ ਆ?
ਗਾਹਕ ਦੇ ਵੀਰ ਜੀ ਬਸ ਇਸ ਤਰ੍ਹਾਂ ਹੀ ਜੇ ਤੇ ਆਈ ਜਾਣ ਤੇ ਆਈ ਜਾਣ, ਨਹੀਂ ਤੇ ਆਉਂਦੇ ਬਿਲਕੁਲ ਕਿਸੇ ਵੇਲੇ ਤੇ ਇਸ ਤਰ੍ਹਾਂ ਹੀ ਚਲੇ ਜਾਈਦਾ ਵਾ। ਤੇ ਬਾਕੀ ਕਿਸੇ ਵੇਲੇ ਠੀਕ ਹੈ ਚੱਲੀ ਜਾਂਦਾ ਵਾ ਸਰਕਲ ਪਾਣੀ ਵਧੀਆ। ਗੁਰੂ ਰਾਮਦਾਸ ਪਾਤਸ਼ਾਹ ਉਸ ਪਰਮੇਸ਼ਰ ਦਾ ਓਟ ਆਸਰਾ ਲੈ ਕੇ ਬੈਠੇ ਆ, ਉਹਨਾਂ ਨੇ ਮਤਲਬ ਗੁਰੂ ਰਾਮਦਾਸ ਪਾਤਸ਼ਾਹ ਨੇ ਕਿਰਪਾ ਕਰਨੀ ਹੈ ਤੇ ਉਹ ਕਿਰਪਾ ਕਰਨ ਡਏ ਤੇ ਉਹਨਾਂ ਦੀ ਕਿਰਪਾ ਸਦਕਾ ਹੀ ਅੱਜ ਅਸੀਂ ਇਹ ਕਾਟ ਲਾਈ ਆ। ਤੇ
ਤੇ ਜਦੋਂ ਗਾਹਕ ਨਹੀਂ ਆਉਂਦੇ ਮਨ ਕਿੰਨਾ ਕੁ ਦੁਖੀ ਹੁੰਦਾ?
ਮਨ ਤੇ ਵੇਖੋ ਵੀਰ ਜੀ ਦੁਖੀ ਤੇ ਹੁੰਦਾ ਜਦੋਂ ਚਲੋ ਜਦੋਂ ਗਾਹਕ ਨਹੀਂ ਆਉਂਦਾ, ਕਿਉਂਕਿ ਸਾਨੂੰ ਇਹ ਹੁੰਦਾ ਕਿ ਅਸੀਂ ਘਰ ਦੀ ਖੁਦ ਚੀਜ਼ ਤਿਆਰ ਕੀਤੀ ਆ, ਸਾਫ਼ ਸਫਾਈ ਨਾਲ ਚੀਜ਼ ਤਿਆਰ ਕੀਤੀ ਆ, ਤੇ ਜੇ ਕੋਈ ਨਾ ਆਵੇ ਫਿਰ ਥੋੜ੍ਹਾ ਬਹੁਤਾ ਮਨ ਨੂੰ ਜ਼ਰੂਰ ਮਨ ਦੇ ਵਿੱਚ ਆਉਂਦਾ ਵੀ ਕੋਈ ਸਾਫ਼ ਸੁਥਰੀ ਅਸੀਂ ਚੀਜ਼ ਨਹੀਂ ਖਾ ਸਕਦੇ ਤੇ ਫਿਰ ਅਸੀਂ ਕੀ ਖਾਵਾਂਗੇ। ਇਸ ਕਰਕੇ ਅਸੀਂ ਆਪਣੇ ਘਰ ਦੀ ਖੁਦ ਤਿਆਰ ਚੀਜ਼ ਕਰਕੇ ਆਪ ਸਵੇਰ ਤੋਂ ਸਾਰਾ ਪਰਿਵਾਰ ਅਸੀਂ ਲੱਗ ਜਾਂਦੇ ਹਾਂ ਤਿਆਰ ਕਰਨ ਵਾਸਤੇ ਕਿ ਅਸੀਂ ਚੀਜ਼ ਵਧੀਆ ਚੀਜ਼ ਤਿਆਰ ਕਰਕੇ ਤੇ ਲੈ ਕੇ ਜਾਈਏ ਕਿ ਕਿਸੇ ਨੂੰ ਚੰਗੀ ਚੀਜ਼ ਖਵਾ ਸਕੀਏ, ਸਾਫ਼ ਸਫਾਈ ਦੇ ਨਾਲ ਖਵਾ ਸਕੀਏ। ਬਾਕੀ ਆ ਕਿ ਉਹ ਪਰਮੇਸ਼ਰ ਆਪੇ ਕਿਰਪਾ ਕਰਨਗੇ, ਆਪੇ ਹੌਲੀ ਹੌਲੀ ਗਾਹਕ ਕੋਈ ਨਾ ਕੋਈ ਇੱਥੇ ਤੁਰਿਆ ਰਹੇਗਾ ਜੀ।
ਹਰਪ੍ਰੀਤ ਜੀ, ਅਕਸਰ ਜਦੋਂ ਮਤਲਬ ਤੁਸੀਂ ਇਹ ਕਿਰਤ ਕਰਦੇ ਹੋ, ਕਦੀ ਮਨ ਦੇ ਵਿੱਚ ਨਹੀਂ ਆਉਂਦਾ ਕਿ ਮੈਂ ਕਿੱਥੇ ਗ੍ਰੰਥੀ ਸਿੰਘ ਵੀ ਰਿਹਾ, ਕੀਰਤਨੀਆਂ ਵੀ ਰਿਹਾ, ਕੀਰਤਨ ਹੁਣ ਵੀ ਕਰਦਾ, ਤਾਂ ਇੱਕ ਤਰਫਾ ਇਹ ਕਿਰਤ ਕਰ ਰਿਹਾ, ਕਦੀ ਮਨ ਦੇ ਵਿੱਚ ਕਿਤੇ ਤੇ ਆਉਂਦਾ?
ਨਹੀਂ ਵੀਰ ਜੀ, ਮਨ ਦੇ ਵਿੱਚ ਇਸ ਤਰ੍ਹਾਂ ਵੀ ਸਾਨੂੰ ਆਪਣਾ ਕੰਮ ਕਾਰ ਕਰਨ ਦੇ ਵਿੱਚ ਕੋਈ ਸ਼ਰਮ ਮਹਿਸੂਸ ਨਹੀਂ ਹੋਈ ਕਦੀ ਵੀ। ਜੋ ਸਾਨੂੰ ਕੰਮ ਮਿਲਿਆ ਅਸੀਂ ਉਹ ਕੰਮ ਕੀਤਾ ਵਾ। ਤੇ ਬਾਕੀ ਹੁਣ ਵੀ ਅਸੀਂ ਚਲੋ ਇਹਦੇ ਵਿੱਚ ਕੋਈ ਹੈ ਨਹੀਂ ਦੋ ਰਾਏ ਨਹੀਂ ਕਿ ਅਸੀਂ ਕੀਰਤਨ ਦੇ ਪ੍ਰੋਗਰਾਮ ਬੰਦ ਕਰਤੇ ਆ, ਨਹੀਂ ਜਾਈਦਾ ਵਾ। ਜਿੱਥੇ ਸਾਨੂੰ ਕੋਈ ਸੇਵਾ ਦਿੰਦਾ ਵਾ, ਕੋਈ ਮਿਲਦਾ ਵਾ ਸਾਨੂੰ, ਅਸੀਂ ਉੱਥੇ ਕੀਰਤਨ ਕਰਨ ਜਾਂਦੇ ਆ, ਨਿਭਾਉਂਦੇ ਆ ਆਪਣੀ ਡਿਊਟੀ। ਜਿਸ ਤਰ੍ਹਾਂ ਵੀ ਆਪਾਂ ਗੁਰੂ ਰਾਮਦਾਸ ਪਾਤਸ਼ਾਹ ਸਾਡੀ ਡਿਊਟੀ ਲਾਉਂਦੇ ਆ, ਉਹ ਅਸੀਂ ਆਪਣੀ ਡਿਊਟੀ ਨਿਭਾਈ ਦੀ ਹੈ ਵੀਰ ਜੀ।
ਰੱਬ ਤੋਂ ਕੋਈ ਸ਼ਿਕਵਾ ਨਹੀਂ?
ਨਹੀਂ, ਕੋਈ ਸ਼ਿਕਵਾ ਵੀਰ ਜੀ ਨਹੀਂ। ਬਹੁਤ ਵਧੀਆ ਜਿੰਨਾ ਦਿੱਤਾ ਪਰਮੇਸ਼ਰ ਨੇ ਬਹੁਤ ਦਿੱਤਾ ਵਾ ਤੇ ਗੁਰੂ ਰਾਮਦਾਸ ਪਾਤਸ਼ਾਹ ਨੇ ਬੜਾ ਦਿੱਤਾ ਵਾ, ਕਿਰਪਾ ਉਹਨਾਂ ਦੀ।
ਤੇ ਕਿਰਪਾ ਸਦਕਾ ਹੀ ਇਹ ਆਪਾਂ ਕੰਮ ਕਾਰ ਕਰਨ ਡਏ ਆ ਤੇ ਗਾਂਹ ਵੀ ਕਿਰਪਾ ਹੀ ਰਹੂਗੀ ਇਹਨਾਂ ਦੀ ਜੀ। ਹਾਂਜੀ।
ਇਹ ਕਿੱਦਾਂ ਤਿਆਰ ਕਰਦੇ ਹੋ? ਕਿੰਨਾ ਕੁ ਖਰਚਾ ਇੱਕ ਗਲਾਸ ਦੇ ਵਿੱਚ ਆ ਜਾਂਦਾ?
ਖਰਚਾ ਵੀਰ ਜੀ ਚਲੋ ਤਕਰੀਬਨ ਤਕਰੀਬਨ ਨਾਰਮਲ ਹੀ ਆ। ਬਾਕੀ ਇਹਦੇ ਵਿੱਚ ਸੇਬ ਪੈਂਦਾ ਵਾ, ਕੇਲਾ ਪੈਂਦਾ ਵਾ, ਨਾਲ ਕਤੀਰਾ ਗੂੰਦ, ਚੀਆ ਸੀਡ, ਜੈਲੀ ਪੈਂਦੀ ਆ ਤੇ ਨਾਲ ਰੂਹ ਅਫਜ਼ਾ ਪੈਂਦਾ। ਇਹਦੇ ਵਿੱਚ ਮਿਲਕ ਬਦਾਮ ਦੀ ਇੱਕ ਬੋਤਲ ਪਏਗੀ, ਤੁਹਾਨੂੰ ਮੈਂ ਦਿਖਾਉਣਾ ਵਾ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਗ੍ਰੰਥੀ ਸਿੰਘ ਰਹੇ, ਕੀਰਤਨੀ ਜੇ ਕਹਿ ਸਕਦੇ, ਤੇ ਹੁਣ ਕੀਰਤਨ ਵੀ ਕਰਦੇ ਨੇ, ਨਾਲ ਆਟੋ ਵੀ ਚਲਾਉਂਦੇ ਨੇ, ਤੇ ਉਸ ਦੇ ਨਾਲ ਬਿਲਕੁਲ ਹੀ ਯੂਨੀਵਰਸਿਟੀ ਦੇ ਗੇਟ ਦੇ ਸਾਹਮਣੇ ਇੱਥੇ ਇੱਕ
ਲਓ ਜੀ, ਇਹ ਸਾਡੀ ਬੋਤਲ, ਇਹ ਸਾਡੀ ਮਿਲਕ ਬਦਾਮ ਦੀ ਬੋਤਲ ਹੈ ਜੀ, ਇਹ ਇਹਦੇ ਵਿੱਚ ਪਏਗੀ ਜੀ। ਠੀਕ ਹੈ ਜੀ, ਇਹ ਬੋਤਲ ਪੈ ਗਈ ਵੀਰ ਜੀ। ਇਸ ਤੋਂ ਬਾਅਦ ਵੀਰ ਜੀ ਇਹਦੇ ਵਿੱਚ ਆਏਗਾ ਜੀ ਸਾਡਾ ਜੈਲੀ, ਟੂਟੀ ਫਰੂਟੀ ਜੈਲੀ ਆਏਗੀ। ਆਹ ਸਾਡੀ ਆ ਗਈ ਭਾਈ ਜੈਲੀ, ਟੂਟੀ ਫਰੂਟੀ ਜੈਲੀ। ਠੀਕ ਹੈ ਜੀ। ਇਸ ਤੋਂ ਬਾਅਦ ਆਏਗਾ ਇਹਦੇ ਵਿੱਚ ਰੂਹ ਅਫਜ਼ਾ। ਇਹ ਸਾਡਾ ਰੂਹ ਅਫਜ਼ਾ ਆ ਗਿਆ ਵੀਰ ਜੀ। ਠੀਕ ਹੈ ਜੀ। ਇਹ ਸਾਡਾ ਗਲਾਸ ਤਿਆਰ ਬਣ ਕੇ ਤਿਆਰ ਹੈ ਜੀ। ਆਪਣਾ ਖੁਦ ਹੱਥ ਦਾ ਤਿਆਰ ਕੀਤਾ ਹੋਇਆ, ਬੋਤਲ ਖੁਦ ਹੱਥ ਦੀ ਤਿਆਰ ਕੀਤੀ ਹੋਈ ਹੈ। ਇਹਦੇ ਵਿੱਚ ਕੋਈ ਵੀ ਮਤਲਬ ਹੇਰ ਫੇਰ ਵਾਲੀ ਗੱਲ ਨਹੀਂ ਕਿ ਹਾਂ ਵੀ ਅਸੀਂ ਕਿਸੇ ਗੰਦੇ ਤਰੀਕੇ ਨਾਲ ਜਾਂ ਤਿਆਰ ਕਰਦੇ ਹਾਂ। ਸਾਫ਼ ਸੁਥਰੀ ਚੀਜ਼ ਤਿਆਰ ਕਰਨ ਡਏ ਹਾਂ ਤੇ ਲੋਕਾਂ ਨੂੰ ਇਹੋ ਅਪੀਲ ਹੈ ਕਿ ਸਾਫ਼ ਸੁਥਰੀਆਂ ਚੀਜ਼ਾਂ ਖਾਓ, ਘਰ ਦੀਆਂ ਬਣੀਆਂ ਚੀਜ਼ਾਂ ਖਾਓ ਤੇ ਬਿਮਾਰ ਹੋਣ ਤੋਂ ਬਚੋ।
ਤਾਂ ਕਿੰਨੇ ਰੁਪਏ ਦਾ ਗਲਾਸ ਇੱਕ ਪੈ ਜਾਂਦਾ?
ਇਹ ਵੀਰ ਜੀ ਆਪਾਂ ਸੱਠ ਰੁਪਏ ਦਾ ਗਲਾਸ ਵੇਚਦੇ ਹਾਂ ਇੱਥੇ ਜੀ। ਹਾਂਜੀ, ਸੱਠ ਰੁਪਏ ਦਾ ਗਲਾਸ, ਜਿਹੜੀ ਬੋਤਲ ਹੈ ਉਹ ਚਾਲੀ ਰੁਪਏ ਦੀ ਸੇਲ ਕਰਦੇ ਹਾਂ ਤੇ ਗਲਾਸ ਜੋ ਸੱਠ ਰੁਪਏ ਦਾ ਸੇਲ ਕਰਦੇ ਹਾਂ। ਹਾਂਜੀ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਜ਼ਰੂਰ ਇੱਕ ਅਪੀਲ ਕਰਨੀ ਚਾਹਾਂਗੇ ਕਿ ਕੋਈ ਵੀ ਅਗਰ ਵੀਰ ਜਾਂ ਭੈਣ ਇਹ ਵੀਡੀਓ ਦੇਖ ਰਹੀ ਆ ਤਾਂ ਇੱਥੇ ਜ਼ਰੂਰ ਆਓ। ਅਗਰ ਤੁਸੀਂ ਯੂਨੀਵਰਸਿਟੀ ਲਾਗੇ ਆਉਂਦੇ ਹੋ ਤਾਂ ਇਸ ਵੀਰ ਦਾ ਹੌਸਲਾ ਵੀ ਵਧਾਓ ਤੇ ਨਾਲ ਦੀ ਨਾਲ ਇੱਥੇ ਇੱਕ ਵਾਰੀ ਆ ਕੇ ਇਹ ਜ਼ਰੂਰ ਟੇਸਟ ਕਰਕੇ ਜਾਓ। ਹਾਲਾਂਕਿ ਕਾਫੀ ਇਹ ਵੀਡੀਓ ਸਾਹਮਣੇ ਆਉਂਦੀਆਂ ਨੇ, ਕਈ ਵਾਰ ਕਈ ਲੋਕ ਆਪਣਾ ਹੌਸਲਾ ਵੀ ਹਾਰ ਜਾਂਦੇ ਨੇ, ਪਰ ਫਿਰ ਵੀ ਇਹਨਾਂ ਵੀਰ ਹੋਣਾ ਦੀ ਕਾਫੀ ਹੌਸਲੇ ਦੀ ਇੱਕ ਮਿਸਾਲ ਕਾਇਮ ਕਰਦੇ ਨੇ ਕਿ ਜਿਸ ਤਰੀਕੇ ਦੇ ਨਾਲ ਕੀਰਤਨ ਵੀ ਕਰਦੇ ਨੇ, ਆਟੋ ਵੀ ਚਲਾਉਂਦੇ ਨੇ, ਨਾਲੇ ਦੁੱਧ ਵੀ ਵੇਚਦੇ ਨੇ। ਤਾਂ ਜ਼ਰੂਰ ਜਿਹੜੇ ਵੀ ਵੀਰ ਇਹ ਵੀਡੀਓ ਵੇਖ ਰਹੇ ਨੇ, ਇੱਕ ਵਾਰੀ ਜ਼ਰੂਰ ਇਹਨਾਂ ਵੀਰ ਹੋਣਾ ਕੋ ਹੋ ਕੇ ਜ਼ਰੂਰ ਜਾਣ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਖਿਆ ਸੁਨਕ, ਜਗਬਾਨੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।